ਵੱਧ ਤੋਂ ਵੱਧ ਸ਼ੁਰੂ ਤੋਂ ਹੀ ਨੌਲੇਜ ਲਵਾਂ, ਚਾਹੇ ਕੋਈ ਵੀ ਆ, ਕੋਈ ਸਪੈਸ਼ਲ ਕੋਈ ਕੰਮ ਕਰਦਾ, ਕੋਈ ਖੇਤੀ ਕਰਦਾ, ਕੋਈ ਮਸ਼ੀਨਰੀ ਚਲਾਉਂਦਾ, ਕੋਈ ਬਣਾਉਂਦਾ, ਮੈਂ ਜ਼ਰੂਰ ਜਾ ਕੇ ਕੋਈ ਬੀ ਕੀਪਿੰਗ ਦਾ ਕੰਮ ਯਾਨੀ ਮੈਂ ਜਾ ਕੇ ਉੱਥੇ ਪਤਾ ਕਰਕੇ ਜਿਹੜੀ ਉਹ ਚੀਜ਼ਾਂ ਮੈਂ ਗ੍ਰਹਿਣ ਕਰਕੇ ਉਹਨੂੰ ਇੰਪਲੀਮੈਂਟ ਕਰਾਂ। ਅੱਜ ਜਿਹੜੇ ਅਠਾਰਾਂ ਸਾਲ ਦੇ ਵੋਟਰ ਆ, ਫਸਟ ਟਾਈਮ ਮੈਂ ਇਹਨਾਂ ਨੂੰ ਮਿਲਿਆ, ਇਸ ਤੋਂ ਪਹਿਲਾਂ ਮੈਂ ਕਦੇ ਮਿਲਿਆ ਵੀ ਨਹੀਂ, ਤਾਂ ਅੱਜ ਇਹ ਪ੍ਰੋਗਰਾਮ ਜਿਹੜਾ ਇੱਥੇ ਰੱਖਿਆ ਤਾਂ ਸੋ ਮੇਰੀ ਸੋਚ ਸੀਗੀ ਵੀ ਜਿਹੜੇ ਨਵਾਂ ਯੂਥ ਆ ਉਹਦਾ ਕਿਆ ਵਿਜ਼ਨ ਆ, ਕਿਆ ਸੋਚ ਆ। ਸੋ ਇਸ ਕਰਕੇ ਮੈਂ ਇੱਕ ਸੈਸ਼ਨ ਰੱਖਿਆ ਤਾਂ ਕੁਐਸਚਨ ਉਹਨਾਂ ਨੇ ਮੇਰੇ ਤੋਂ ਪੁੱਛੇ ਆ, ਮੈਂ ਉਹਨਾਂ ਦੇ ਜਵਾਬ ਦਏ ਆ। ਹੁਣ ਮੇਰਾ ਖਿਆਲ ਉਹ ਫੈਸਲਾ ਕਰਨਗੇ ਵੀ ਮੇਰੇ ਜਵਾਬ ਠੀਕ ਸੀਗੇ ਜਾਂ ਗਲਤ ਸੀ। ਤੁਸੀਂ ਨਾ ਜੀ ਮੇਰੀ ਦਸ ਸਾਲ ਪੁਰਾਣੀ Facebook ਕੱਢ ਕੇ ਦੇਖੋ, ਮੈਂ ਲਗਾਤਾਰ ਜਦ ਆਪਣੀ ਸਰਕਾਰ ਤੀ, ਮੇਰੇ ਖਿਆਲ ਹਰ ਚੌਥੇ ਦਿਨ ਮੈਂ ਨੌਜਵਾਨਾਂ ਦੇ ਅੰਦਰ ਮੀਟਿੰਗ ਕਰਦਾ। ਮੈਂ ਤਾਂ ਇਸ ਲੈਵਲ ਤੱਕ ਕਰਿਆ ਤਾ, ਨੌਵੀਂ ਤੋਂ ਲੈ ਕੇ ਗਿਆਰ੍ਹਵੀਂ ਫੇਲ ਤੱਕ ਬੱਚੇ ਤੇ ਸਾਰਿਆਂ ਦਾ ਡਾਟਾ ਕ੍ਰੀਏਟ ਕਰਿਆ ਤਾ। ਉਹਨਾਂ ਨੂੰ ਮੈਂ ਡਰਾਈਵਿੰਗ ਦੀ ਟ੍ਰੇਨਿੰਗ ਦੇਈ, ਟ੍ਰੇਨਿੰਗ ਦੇ ਕੇ ਪੰਜ ਹਜ਼ਾਰ ਬੱਚਿਆਂ ਨੂੰ ਓਲਾ ਉਬਰ 'ਚ ਨੌਕਰੀ ਕਰਾਈ। ਵੈਸੇ ਤਾਂ ਮੈਂ ਆਰਡੀਨਰੀ ਪਾਰਕਾਂ 'ਚ ਦੂਸਰੀ ਜਗ੍ਹਾ ਜਾ ਕੇ ਮੇਰਾ ਇੰਟਰਸਟ ਰਹਿੰਦਾ ਵੀ ਮੈਂ ਲੋਕਾਂ ਤੋਂ ਵੱਧ ਤੋਂ ਵੱਧ ਸ਼ੁਰੂ ਤੋਂ ਹੀ ਵੀ ਵੱਧ ਤੋਂ ਵੱਧ ਨੌਲੇਜ ਲਵਾਂ, ਚਾਹੇ ਕੋਈ ਵੀ ਆ, ਕੋਈ ਸਪੈਸ਼ਲ ਕੋਈ ਕੰਮ ਕਰਦਾ, ਕੋਈ ਖੇਤੀ ਕਰਦਾ, ਕੋਈ ਮਸ਼ੀਨਰੀ ਚਲਾਉਂਦਾ, ਕੋਈ ਬਣਾਉਂਦਾ, ਮੈਂ ਜ਼ਰੂਰ ਜਾ ਕੇ ਕੋਈ ਬੀ ਕੀਪਿੰਗ ਦਾ ਕੰਮ ਯਾਨੀ ਮੈਂ ਜਾ ਕੇ ਉੱਥੇ ਪਤਾ ਕਰਕੇ ਕੋਸ਼ਿਸ਼ ਕਰਦਾ ਵੀ ਮੈਨੂੰ ਗ੍ਰਹਿਣ ਜਿਹੜੀ ਉਹ ਚੀਜ਼ਾਂ ਮੈਂ ਗ੍ਰਹਿਣ ਕਰਕੇ ਉਹਨੂੰ ਇੰਪਲੀਮੈਂਟ ਕਰਾਂ। ਅੱਜ ਜਿਹੜੇ ਅਠਾਰਾਂ ਸਾਲ ਦੇ ਵੋਟਰ ਆ, ਫਸਟ ਟਾਈਮ ਮੈਂ ਇਹਨਾਂ ਨੂੰ ਮਿਲਿਆ, ਇਸ ਤੋਂ ਪਹਿਲਾਂ ਮੈਂ ਕਦੇ ਮਿਲਿਆ ਵੀ ਨਹੀਂ, ਤਾਂ ਅੱਜ ਇਹ ਪ੍ਰੋਗਰਾਮ ਜਿਹੜਾ ਇੱਥੇ ਰੱਖਿਆ ਤਾਂ ਸੋ ਮੇਰੀ ਸੋਚ ਸੀਗੀ ਵੀ ਜਿਹੜੇ ਨਵਾਂ ਯੂਥ ਆ ਉਹਦਾ ਕਿਆ ਵਿਜ਼ਨ ਆ, ਕਿਆ ਸੋਚ ਆ, ਤੇ ਮੇਰੀ ਕਿਆ ਵਿਜ਼ਨ ਆ, ਕਿਆ ਮੇਰੀ ਸੋਚ ਆ। ਸੋ ਇਸ ਕਰਕੇ ਮੈਂ ਇੱਕ ਸੈਸ਼ਨ ਰੱਖਿਆ ਤਾਂ ਕੁਐਸਚਨ ਉਹਨਾਂ ਨੇ ਮੇਰੇ ਤੋਂ ਪੁੱਛੇ ਆ, ਮੈਂ ਉਹਨਾਂ ਦੇ ਜਵਾਬ ਦਏ ਆ। ਹੁਣ ਮੇਰਾ ਖਿਆਲ ਉਹ ਫੈਸਲਾ ਕਰਨਗੇ ਵੀ ਮੇਰੇ ਜਵਾਬ ਠੀਕ ਸੀਗੇ ਜਾਂ ਗਲਤ ਸੀਗੇ। ਦੇਖੋ ਨੌਜਵਾਨਾਂ ਜੀ, ਨੌਜਵਾਨ ਤਾਂ ਚਾਹੁੰਦਾ ਨਾ ਜੀ ਵੀ ਸਟੇਟ ਅੱਗੇ ਵਧੇ, ਚੰਗਾ ਪੰਜਾਬ ਬਣੇ, ਨਸ਼ਿਆਂ ਰਹਿਤ ਪੰਜਾਬ ਬਣੇ, ਉਹਨਾਂ ਨੂੰ ਰੁਜ਼ਗਾਰ ਮਿਲੇ ਤੇ ਸਿਕਿਉਰਿਟੀ ਮਿਲੇ, ਸਾਰਾ ਕੁਝ ਨੌਜਵਾਨ ਜਿਹੜਾ ਚਾਹੁੰਦਾ ਆ ਵੀ ਲਾਰੇ ਲਾ ਕੇ ਸਰਕਾਰ ਨਾ ਬਣੇ। ਨੌਜਵਾਨ ਨੇ ਅੱਜ ਤੇ ਦੇਖੋ ਇੱਥੋਂ ਨਿਕਲ ਕੇ ਆਇਆ, ਨੌਜਵਾਨ ਚਾਹੁੰਦਾ ਵੀ ਜਿਹੜਾ ਲੀਡਰ ਆ ਉਹ ਲੋਕਾਂ ਦੇ ਅੰਦਰ ਜਾ ਕੇ ਰਹੇ, ਅੰਦਰ ਦੀਆਂ ਪ੍ਰੋਬਲਮਾਂ ਸਮਝ ਕੇ ਉਹਨਾਂ ਦਾ ਹੱਲ ਕਰੇ। ਸੋ ਉਹੀ ਇਹ ਜਿਹੜਾ ਨੌਜਵਾਨ ਹਰੇਕ ਚਾਹੁੰਦਾ ਵੀ ਲੀਡਰ ਦਾ ਤੇ ਯੂਥ ਦਾ ਕੋਈ ਗੈਪ ਨਾ ਹੋਏ, ਮਤਲਬ ਵਿੱਚ ਵਿਚਾਲੇ ਕੋਈ ਬੈਰੀਅਰ ਨਾ ਹੋਏ।
ਸ਼ਰਮਾ ਜੀ, ਜਦੋਂ ਨੌਜਵਾਨਾਂ ਦੀ ਗੱਲਬਾਤ ਕੀਤੀ ਹੈ, ਕਦੇ ਵੀ ਇਦਾਂ ਦੇ ਲੀਡਰ ਜਿਹੜੇ ਨੇ ਹੁੰਦੇ ਨੇ, ਅਕਸਰ ਹੀ ਆਪਾਂ ਚੋਣਾਂ ਦੇਖੀਆਂ ਨੇ, ਬਹੁਤ ਘੱਟ ਜਿਹੜਾ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਨੇ।
ਸੋ ਅੱਜ
ਪਹਿਲੀ ਵਾਰ ਤੁਸੀਂ ਜਿਹੜਾ ਪਟਿਆਲਾ ਦੇ ਵਿੱਚ ਸ਼ੁਰੂਆਤ ਕੀਤੀ ਹੈ, ਕੀ ਲੱਗਦਾ ਕੋਈ ਨੌਜਵਾਨਾਂ ਦਾ ਭਰਵਾਂ ਹੁੰਗਾਰਾ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ?
ਤੁਸੀਂ ਨਾ ਜੀ ਮੇਰੀ ਦਸ ਸਾਲ ਪੁਰਾਣੀ Facebook ਕੱਢ ਕੇ ਦੇਖੋ, ਮੇਰੀ Facebook ਤੇ ਦੇਖਿਓ ਤੁਸੀਂ, ਮੈਂ ਲਗਾਤਾਰ ਜਦ ਆਪਣੀ ਸਰਕਾਰ ਤੀ, ਮੇਰੇ ਖਿਆਲ ਹਰ ਚੌਥੇ ਦਿਨ ਮੈਂ ਨੌਜਵਾਨਾਂ ਦੇ ਅੰਦਰ ਮੀਟਿੰਗ ਕਰਦਾ ਤਾ, ਜਾ ਕੇ ਆਪਣੇ ਵਿਚਾਰ ਦੱਸਦਾ ਤਾਂ ਉਹਨਾਂ ਦੇ ਵਿਚਾਰ ਪੁੱਛਦਾ ਸੀਗਾ। ਮੈਂ ਤਾਂ ਇਸ ਲੈਵਲ ਤੱਕ ਕਰਿਆ ਤਾ ਵੀ ਮੇਰੇ ਹਲਕੇ ਦੇ ਜਿਹੜੇ ਨੌਵੀਂ ਤੋਂ ਲੈ ਕੇ ਗਿਆਰ੍ਹਵੀਂ ਫੇਲ ਤੱਕ ਬੱਚੇ ਤੇ ਸਾਰਿਆਂ ਦਾ ਡਾਟਾ ਕ੍ਰੀਏਟ ਕਰਿਆ ਤਾ। ਉਹਨਾਂ ਨੂੰ ਮੈਂ ਡਰਾਈਵਿੰਗ ਦੀ ਟ੍ਰੇਨਿੰਗ ਦੇਈ, ਟ੍ਰੇਨਿੰਗ ਦੇ ਕੇ ਪੰਜ ਹਜ਼ਾਰ ਬੱਚਿਆਂ ਨੂੰ ਓਲਾ ਉਬਰ 'ਚ ਨੌਕਰੀ ਕਰਾਈ, ਜੌਬ ਦਵਾਈ ਤੀ। ਉਸ ਟਾਈਮ ਉਹ ਸੱਤਰ ਸੱਤਰ ਹਜ਼ਾਰ ਰੁਪਏ ਮਹੀਨੇ ਦੇ ਦਿੰਦੇ ਤੇ। ਸੋ ਮੈਂ ਬਹੁਤਾ ਹੁਣ ਲੰਬਾ ਚੱਲੂੰਗਾ ਤਾਂ ਕਈ ਘੰਟੇ ਲੱਗ ਜਾਣੇ ਆ। ਮੇਰੀ ਸ਼ੁਰੂ ਤੋਂ ਨੇਚਰ ਰਹੀ ਆ ਵੀ ਬਜ਼ੁਰਗਾਂ ਨੂੰ, ਕੱਲਾ ਨੌਜਵਾਨਾਂ ਨੂੰ ਨਹੀਂ, ਬਜ਼ੁਰਗਾਂ ਦੇ ਪੈਂਦੇ ਬੈਠ ਕੇ ਮੰਜੇ 'ਚ, ਸਾਡੇ ਤਾਂ ਪਿੰਡਾਂ 'ਚ ਰਹੇ ਆ, ਤਾਂ ਪੈਂਦਾਂ ਵਾਲੇ ਪਾਸੇ ਬੈਠ ਕੇ ਉੱਥੇ ਉਹਨਾਂ ਤੋਂ ਪੁੱਛਿਆ ਜਾਏ, ਬੀਬੀਆਂ ਤੋਂ ਪੁੱਛਿਆ ਜਾਏ। ਬਾਦਲ ਸਾਹਿਬ ਵੀ ਸਾਰੀ ਜ਼ਿੰਦਗੀ ਸਿੱਖਦੇ ਰਹੇ ਇੱਥੋਂ ਹੀ ਪਾਲਿਸੀਆਂ, ਉਹਨਾਂ ਨੇ ਸਾਰੀ ਲੋਕ ਭਲਾਈ ਦੀਆਂ ਕੱਢੀਆਂ, ਡਿਵੈਲਪਮੈਂਟ ਦੀਆਂ ਕੱਢੀਆਂ। ਸੋ ਮੇਰੀ ਵੀ ਸੋਚ ਆ ਕਿ ਪੂਰੀ ਜ਼ਿੰਦਗੀ ਇੱਕ ਸਟੂਡੈਂਟ ਦੀ ਤਰ੍ਹਾਂ ਰਹਾਂ ਔਰ ਸਟੂਡੈਂਟ ਤੋਂ ਪੁੱਛ ਕੇ ਉਹਨੂੰ ਇੰਪਲੀਮੈਂਟ ਕਰਾਂ। ਇਹ ਤਾਂ ਆਪਾਂ ਨੂੰ ਆਪਣੀ ਆਮਦਨ ਵਧਾ ਕੇ ਫਿਰ ਕਰਜ਼ੇ ਨੂੰ ਕੰਟਰੋਲ ਕਰਨਾ ਪੈਣਾ। ਆਮਦਨ ਟੈਕਸ ਲਾ ਕੇ ਨਹੀਂ ਵੱਧ ਸਕਦੀ ਕਦੇ ਵੀ।
ਸ਼ਰਮਾ ਜੀ, ਇੱਕ ਲਾਸਟ ਇੱਕ ਸ਼ਰਮਾ ਜੀ ਲਾਸਟ ਸਵਾਲ ਆ।
ਸੁਣੋ ਗੱਲ, ਟੈਕਸ ਉਹਦੀ ਉਹਦੇ ਮੈਂ ਦੇ ਦੇ, ਟੈਕਸਾਂ ਨੂੰ ਰੈਸ਼ਨਲਾਈਜ਼ ਕਰਨਾ ਪੈਣਾ ਨੰਬਰ ਇੱਕ। ਨੰਬਰ ਦੋ, ਨਵੀਂ ਇੰਡਸਟਰੀ, ਐਗਰੋ ਇੰਡਸਟਰੀ ਤੇ ਜਿਹੜੇ ਛੋਟੇ ਫਾਰਮਰ ਆ ਉਹਨਾਂ ਨੂੰ ਸਪੋਰਟ ਕਰਕੇ ਚੰਗੀਆਂ ਫਸਲਾਂ ਬੀਜਣ, ਉਹਨਾਂ ਦੀ ਪੈਕੇਜਿੰਗ, ਮਾਰਕੀਟਿੰਗ ਦਾ ਪ੍ਰਬੰਧ ਕਰਨਾ ਪੈਣਾ। ਫਿਰ ਪੰਜਾਬ ਦੀ ਆਮਦਨ ਵਧੂਗੀ, ਫਿਰ ਕਰਜ਼ੇ ਦੀ ਰੇਸ਼ੋ ਘਟੂਗੀ।